ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਤੇ Punjab ਪੱਧਰੀ ਸਮਾਗਮ ਕਰਵਾਇਆ ਗਿਆ, ਜੋ ਕਿ ਭਾਰਤੀ ਵਾਲਮੀਕੀ ਧਰਮ ਸਮਾਜ Bhavadhas ਵੱਲੋਂ ਕਰਵਾਇਆ ਗਿਆ ਸੀ, ਜਿਹਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ Punjab ਕੇਸਰੀ ਦੇ ਮੁੱਖ ਸੰਪਾਦਕ ਵਿਜੇ ਚੋਪੜਾ ਜੀ ਵੀ ਮੌਜੂਦ ਰਹੇ ਸਨ। ਇਸ ਸਮਾਗਮ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਭਗਤ ਪਹੁੰਚੇ ਸੀ ਤੇ ਨਾਲ ਹੀ ਇਹ ਸਮਾਗਮ ਸਫਲ ਵੀ ਰਿਹਾ। ਤੇ ਸਮਾਗਮ ਦੇ ਸਫਲਤਾ ਤੋਂ ਬਾਅਦ Bhavadhas ਦੇ ਪ੍ਰਧਾਨ ਨਰੇਸ਼ ਧਿਗਾਨ ਜੀ ਦੇ ਵੱਲੋਂ ਇੱਕ ਮੀਟਿੰਗ ਕਰਵਾਈ ਗਈ, ਜਿਹਦੇ ਵਿੱਚ ਇਸ ਸਮਾਗਮ ਨੂੰ ਸਫਲ ਬਣਾਉਣ ਵਾਲਿਆਂ ਨੂੰ ਧੰਨਵਾਦ ਕੀਤਾ ਗਿਆ। ਇਸ ਮੀਟਿੰਗ ਤੋਂ ਬਾਅਦ ਨਰੇਸ਼ ਧਿਗਾਨ ਜੀ ਦਾ ਕੀ ਕਹਿਣਾ ਹੈ, ਆਓ ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਤਾਂ ਮੈਂ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੀ ਸਾਰੇ ਹੀ ਭਾਰਤ ਵਾਸੀਆਂ ਨੂੰ, ਪੂਰੇ ਦੁਨੀਆ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਨਾਮ ਲੇਵਾ ਨੂੰ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਉਸੇ ਸੰਬੰਧ ਦੇ ਵਿੱਚ ਅਸੀਂ ਇੱਕ Punjab ਪੱਧਰੀ ਵਿਸ਼ਾਲ ਸਮਾਗਮ ਜੋ 22 ਅਕਤੂਬਰ ਨੂੰ ਕਰਿਆ ਵਾ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਕੇ ਸਮੂਹ ਸ਼ਹਿਰ ਵਾਸੀਆਂ ਨੇ, ਸਮੂਹ Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਆ ਕੇ ਜੋ ਸੰਗਤ ਨੇ ਭਾਗ ਲਿਆ ਵਾ, ਉਹਨਾਂ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਮਾਗਮ ਦੇ ਸਾਡੇ ਮੁੱਖ ਮਹਿਮਾਨ ਸੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ, ਜੋ ਵਿੱਤ ਮੰਤਰੀ Punjab ਨੇ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪਦਮ ਸ਼੍ਰੀ ਵਿਜੇ ਚੋਪੜਾ ਜੀ, ਸਾਡੇ ਧਰਮ ਗੁਰੂ ਸਵਾਮੀ ਚੰਦਰਪਾਲ ਨਾਰਿਆ ਜੀ ਅਤੇ ਜਿਨ੍ਹਾਂ ਨੇ ਸਮਾਗਮ ਦੀ ਪ੍ਰਧਾਨਗੀ ਕੀਤੀ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ, ਉਹਨਾਂ ਦੇ ਨਾਲ ਸਾਡੇ ਜਿਹੜੇ MLA Gurpreet Gogi ਜੀ, ਦਲਜੀਤ ਸਿੰਘ ਭੋਲਾ ਜੀ ਅਤੇ ਮੈਡਮ ਛੀਨਾ ਜੀ, MLA ਸਾਹਿਬਾਨ, ਇਹਨਾਂ ਨੇ ਆ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਿਆ। ਮੈਂ ਆਪਣੇ ਵੱਲੋਂ ਪਹਿਲਾਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਔਰ ਉਹਨਾਂ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਚੇਅਰਮੈਨ, ਸਾਡੇ ਸੀਨੀਅਰ ਆਗੂ ਅਤੇ ਭਾਰਤੀ ਵਾਲਮੀਕੀ ਧਰਮ ਸਮਾਜ Bhavadhas ਦੇ ਸਾਰੇ ਪਦਾਧਿਕਾਰੀ, ਅੰਬੇਡਕਰ ਸੰਘਰਸ਼ ਮੋਰਚੇ ਦੇ ਸਾਰੇ ਪਦਾਧਿਕਾਰੀ, ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਸਾਡੇ ਅਹੁਦੇਦਾਰ ਵੱਡੀ ਗਿਣਤੀ ਦੇ ਵਿੱਚ ਆਪਣੇ ਜਥੇ ਨੂੰ ਲੈ ਕੇ ਪਹੁੰਚੇ ਆ। ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਔਰ ਪ੍ਰੋਗਰਾਮ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਇਕੱਠ ਹੋਇਆ ਵਾ, ਇਹ ਉਹਨਾਂ ਦਾ ਸਾਰਿਆਂ ਦਾ ਪਿਆਰ ਸੀ। ਇਸ ਕਰਕੇ ਮੈਂ ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਔਰ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਮੈਂ ਕਿ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰਮਾਤਮਾ ਕਰੇ ਤੁਹਾਨੂੰ ਹੋਰ ਤਰੱਕੀ ਮਿਲੇ। ਔਰ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਦਿਲ ਦੀ ਗਹਿਰਾਈਆਂ ਤੋਂ ਜਿੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ 28 ਅਕਤੂਬਰ ਨੂੰ ਆ ਰਿਹਾ ਵਾ, ਉਹਦੀ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਔਰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਵੀ ਕਰਦਾ ਮੈਂ ਕਿ ਆਪਾਂ ਸਾਰੇ ਪ੍ਰਗਟ ਦਿਵਸ ਵਾਲੇ ਦਿਨ ਆਪਣੇ ਘਰਾਂ ਤੇ ਦੀਪਮਾਲਾ ਕਰੀਏ, ਇੱਕ ਦੂਜੇ ਨੂੰ ਮਿਠਾਈਆਂ ਵੰਡੀਏ। ਔਰ ਹੁਣ ਸ਼ਹਿਰ ਦੇ ਵਿੱਚੋਂ ਵੱਖੋ ਵੱਖ ਇਲਾਕਿਆਂ 'ਚੋਂ ਸਾਡੀ ਪ੍ਰਭਾਤ ਫੇਰੀਆਂ, ਸ਼ੋਭਾ ਯਾਤਰਾਵਾਂ ਨਿਕਲ ਰਹੀਆਂ ਵਾ। ਵੱਧ ਚੜ੍ਹ ਕੇ ਭਾਗ ਲੈ ਕੇ ਉਹ ਸ਼ੋਭਾ ਯਾਤਰਾਵਾਂ ਦਾ, ਪ੍ਰਭਾਤ ਫੇਰੀਆਂ ਦਾ, ਨਗਰ ਕੀਰਤਨਾਂ ਦਾ ਆਪਾਂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰੀਏ, ਤਾਂ ਜੋ ਪੂਰਾ ਸ਼ਹਿਰ ਜਿਹੜਾ ਇੱਕ ਵਾਲਮੀਕੀ ਮੈ ਨਜ਼ਰ ਆਵੇ। ਔਰ ਇਸ ਦਿਨ, ਜਿਸ ਦਿਨ ਪ੍ਰਭਾਤ ਫੇਰੀ, ਨਗਰ ਕੀਰਤਨ, ਸ਼ੋਭਾ ਯਾਤਰਾ ਨਿਕਲੇ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਮੈਂ ਸ਼ਹਿਰ ਵਾਸੀਆਂ ਨੂੰ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਾ ਕਰੇ, ਕੋਈ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਲੈ ਕੇ ਨਾ ਆਵੇ, ਜਿਹਦੇ ਨਾਲ ਸਾਡੀ ਜਿਹੜੀ ਵਾਲਮੀਕਨ ਸਮਾਜ ਦਾ ਨਾਮ ਜਿਹੜਾ ਵਾ, ਕੋਈ ਲੋਕ ਸਾਨੂੰ ਇਹ ਕਹਿਣ ਵੀ ਦੇਖੋ ਜੀ, ਉਹ ਉਹਨਾਂ ਦੀ ਪ੍ਰਭਾਤ ਫੇਰੀ ਸੀ, ਉੱਥੇ ਉਹ ਨਸ਼ਾ ਕਰੀ ਫਿਰਦਾ ਸੀ। ਤਾਂ ਇਹੋ ਜਿਹੇ ਜਿਹੜੇ ਗਲਤ ਅਨਸਰ ਆ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਮੈਂ ਕਿ ਸ਼ੋਭਾ ਯਾਤਰਾ ਵਾਲੇ ਦਿਨ, ਪ੍ਰਭਾਤ ਫੇਰੀਆਂ ਵਾਲੇ ਦਿਨ ਵਿਸ਼ੇਸ਼ ਜਿਹੜਾ ਵਾ, ਜਿਹੜਾ ਕਿ ਫੋਰਸ ਦਾ, ਖਾਸ ਕਰਕੇ ਪੁਲਿਸ ਦਾ ਜਿਹੜਾ ਵਾ, ਉਹ ਡਿਊਟੀਆਂ ਲਾਈ ਜਾਣ, ਤਾਂ ਜੋ ਕੋਈ ਵੀ ਕਿਸੇ ਤਰ੍ਹਾਂ ਦੇ ਕੋਈ ਗਲਤ ਅਨਸਰ ਜਿਹੜਾ ਕੋਈ ਹੁੱਲੜਬਾਜ਼ੀ ਨਾ ਕਰੇ। ਤਾਂ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਪ੍ਰਭਾਤ ਫੇਰੀ ਨਿਕਾਲਣ ਤੇ ਔਰ ਸ਼ੋਭਾ ਯਾਤਰਾਵਾਂ ਆ ਰਹੀਆਂ, ਮੈਂ ਸਾਡੀ ਇੱਕ 25 ਤਰੀਕ ਦੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਇੱਕ 26 ਤਰੀਕ ਦੀ ਨਿਕਲ ਰਹੀ ਹੈ, ਇੱਕ 27 ਤਰੀਕ ਦੀ ਦਰੇਸੀ ਗਰਾਊਂਡ ਦੇ ਖੁੱਲ੍ਹੇ ਮੈਦਾਨ ਚੋਂ ਨਿਕਲ ਰਹੇ ਨੇ, ਸਾਰਿਆਂ ਨੂੰ ਉਹਦੀ ਵੀ ਮੈਂ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ, ਜੈ ਭੀਮ।